आज सुरतिया गांव में Guru gobind Singh ji के प्रकाश पर्व के उपलक्ष्य में पूरे गांव में नगर कीर्तन निकाला गया। ये नगर कीर्तन गुरुद्वारा बाबा चंद सिंह जी से शुरू हुआ और गांव सुरतिया के मुख्य मार्गों से होते हुए पूरे गांव में पहुंचा। गांव के सरपंच सुखपाल सिंह ने बताया कि गांव सुरतिया में Guru gobind Singh ji का प्रकाश पर्व बड़े धूमधाम से मनाया जाएगा और इसके लिए गुरुद्वारा कमेटी द्वारा तैयारियां की गई है। इस नगर कीर्तन को गुरुद्वारा बाबा चंद सिंह जी से रवाना किया। गांव में कई जगह पर चाय, ब्रेड, पकौड़ों का लंगर लगाया गया। कीर्तनी सिंहों द्वारा कीर्तन कर कर गुरु महाराज जी की गुरबाणी का गुणगान किया गया। पूरे गांव से होते हुए शाम को गुरुद्वारा बाबा चंद सिंह जी में समाप्ति हुई। Guru gobind Singh ji के गुरु पर्व को मुख्य रखते हुए गांव के गुरुद्वारा चंद सिंह जी में खंड पाठ प्रकाश किया गया, जिसका भोग कल को डाला जाएगा। इस मौके पर गांव के सरपंच सुखपाल सिंह, प्रधान बूटा सिंह, ग्रंथी सतनाम सिंह, इसके साथ ही संपूर्ण नगरवासी मौजूद रहे।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਸਾਡੇ ਪਿੰਡ ਸੂਰਤੀਆ ਸਾਰੇ ਹੀ ਨਗਰ ਦੇ ਵੱਲੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਪੁੱਤਰਾਂ ਦੇ ਦਾਨੀ ਸਾਹਿਬ Guru gobind Singh ji ਮਹਾਰਾਜ ਜੀ ਦਾ ਅਵਤਾਰ ਦਿਹਾੜਾ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਅੱਜ ਨਗਰ ਕੀਰਤਨ ਆਰੰਭ ਹੋਇਆ ਜੀ। ਅੱਜ ਸਾਡੇ ਇੱਕ ਨੰਬਰ ਵਾਰਡ ਦੇ ਵੱਲੋਂ ਪਹਿਲਾ ਵਾਰਡ ਹੈ ਜੀ, ਇੱਥੇ ਨਗਰ ਕੀਰਤਨ ਲੰਗਰ ਪਾਣੀ ਦਾ ਪ੍ਰਬੰਧ ਕੀਤਾ ਗਿਆ ਜੀ ਇੱਥੇ, ਤੇ ਬਹੁਤ ਖੁਸ਼ੀ ਹੈ ਜੀ ਸਾਨੂੰ। ਪੁੱਤਰਾਂ ਦੇ ਦਾਨੀ Guru gobind Singh ji ਮਹਾਰਾਜ ਜੀ ਦਾ ਅਵਤਾਰ ਦਿਹਾੜਾ ਸੰਗਤਾਂ ਮਨਾ ਰਹੀਆਂ ਹਨ। ਸੋ ਭਾਈ ਸ਼ਬਦ ਗੁਰੂ ਨਾਲ ਜੁੜੋ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਸ਼ਬਦ ਗੁਰੂ ਹੈ ਜੀ। ਇਸ ਕਰਕੇ ਭਾਈ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਸ਼ਬਦ ਗੁਰੂ ਨਾਲ ਜੁੜ ਕੇ ਗੁਰਬਾਣੀ ਦਾ ਅਭਿਆਸ, ਗੁਰਬਾਣੀ ਪੜ੍ਹਨੀ ਸੁਣਨੀ, ਬਾਣੀ ਅਤੇ ਬਾਣੀ ਦੇ ਧਾਰਨੀ ਹੋਵੋ। ਸਾਰੀਆਂ ਸੰਗਤਾਂ ਦਾ ਅਸੀਂ ਪਿੰਡ ਸੂਰਤੀ ਦੇ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਮੌਜਾ- ਮੌਜੂਦਾ ਸਰਪੰਚ ਸਾਹਿਬ ਜੀ ਸੁਖਪਾਲ ਸਿੰਘ ਜੀ, ਇਹ ਆਪਾਂ ਨੂੰ ਦੱਸਣਗੇ।
ਬੜੀ ਖੁਸ਼ੀ ਦੀ ਗੱਲ ਹੈ ਜੀ। ਸਾਡਾ ਪਿੰਡ ਸੂਰਤੀਆ ਹਰ ਸਾਲ ਸ੍ਰੀ ਮਾਨ ਮਹੰਤ ਬਾਬਾ ਚੰਦ ਸਿੰਘ ਜੀ ਦਾ ਗੁਰੂ ਘਰ ਹੈ। ਸਾਰਾ ਪਿੰਡ ਬੜੀ ਸ਼ਰਧਾ ਨਾਲ ਇੱਥੇ ਨਤਮਸਤਕ ਹੁੰਦਾ ਹੈ ਤੇ ਹਰ ਸਾਲ ਬਾਈ ਜਨਵਰੀ ਨੂੰ ਪਿਛ ਅ, ਪਿਛਲੇ ਵੀਹ ਤੀਹ ਸਾਲਾਂ ਤੋਂ ਪਰੰਪਰਾ ਚੱਲੀ ਆ ਰਹੀ ਹੈਗੀ, ਬਾਈ ਜਨਵਰੀ ਨੂੰ ਨਗਰ ਕੀਰਤਨ ਪਿੰਡ ਦੇ ਵਿੱਚ ਕੱਢਿਆ ਜਾਂਦਾ ਹੈ ਤੇ ਪਿੰਡ ਬੜਾ ਹੀ ਸ਼ਰਧਾ ਦੇ ਨਾਲ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੁੰਦਾ ਹੈ। ਇਸ ਟਾਈਮ ਹੁਣ ਵਾਰਡ ਨੰਬਰ ਇੱਕ ਦੇ ਵਿੱਚੋਂ ਚਾਲੂ ਹੋ ਕੇ ਅ, ਹੁਣੀ ਇੱਥੇ ਗੁਰੂ ਸਾਹਿਬ ਨੇ ਚਰਨ ਪਾਏ ਸੀਗੇ ਤੇ ਨਗਰ ਕੀਰਤਨ ਇੱਥੋਂ ਲੰਗਰ ਪਾਣੀ ਛਕ ਕੇ ਸੰਗਤਾਂ ਗਈਆਂ ਨੇ। ਬੜੀ ਖੁਸ਼ੀ ਦੀ ਗੱਲ ਹੈ। ਸਾਰੇ ਨਗਰ ਨੂੰ ਲੱਖ ਲੱਖ ਵਧਾਈਆਂ ਨਗਰ ਕੀਰਤਨ ਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।